ਕਹਾਣੀ ਹਥੌਤ ਦੇ ਮਾਂਹ, ਲੇਖਕ ਸ਼ਮਸ਼ੇਰ ਸਿੰਘ ਡੂਮੇਵਾਲ। ਸਭ ਤੋਂ ਵੱਡੀ ਹੋਣ ਨਾਤੇ ਸਵਰਨੋ ਭੂਆ ਨੂੰ ਪੇਕੇ ਤੇ ਸਹੁਰੇ ਪਰਿਵਾਰ ਦਾ ਹਰ ਕੋਈ ਵੱਡਾ ਛੋਟਾ ਅੱਬੋ ਆਖ ਬੁਲਾਉਂਦਾ ਸੀ। ਪੰਜਾਬ ਦੀ ਜੂਹ ਨਾਲ ਸਥਿਤ ਹਿਮਾਚਲ ਪ੍ਰਦੇਸ਼ ਦੇ ਨੀਮ ਪਰਬਤਾਂ ਨਾਲ ਲੱਗਦੇ ਜਿਸ ਦਿਹਾਤੀ ਖਿੱਤੇ ਵਿੱਚੋਂ ਵਿਆਹੀ ਸੀ, ਉਸ ਨੂੰ ਹਥੌਤ ਦਾ ਇਲਾਕਾ ਕਰਕੇ ਜਾਣਿਆ ਜਾਂਦਾ ਹੈ। ਸਿਆਣੇ ਲੋਕ ਤਰਕ ਦਿੰਦੇ ਹਨ ਕਿ ਪੁਰਾਤਨ ਵੇਲੇ ਘਣੇ ਜੰਗਲਾਂ ਵਾਲਾ ਇਹ ਖਿੱਤਾ ਹਾਥੀਆਂ ਦਾ ਗੜ੍ਹ ਹੁੰਦਾ ਸੀ ਤੇ ਆਦਿ ਤੋਂ ਅੱਜ ਤੱਕ ਇਹ ਇਸੇ ਕਾਰਨ ਹਥੌਤ ਦੇ ਨਾਂ ਨਾਲ ਪ੍ਰਚਲਿਤ ਹੈ। ਬਚਪਨ ਦੇ ਉਹ ਦਿਨ ਮੈਨੂੰ ਕਦੇ ਨਹੀਂ ਭੁੱਲਦੇ ਜਦੋਂ 20 ਕਿਲੋਮੀਟਰ ਦਾ ਪੈਂਡਾ ਸਾਈਕਲ ਤੇ ਸਰ ਕਰਕੇ ਮੈਂ ਅੱਬੋ ਦੇ ਪਿੰਡ ਜਾਇਆ ਕਰਦਾ ਸੀ। ਅਲਬੇਲੇ ਦਿਨਾਂ ਦੀ ਉਹ ਬਾ ਕਮਾਲ ਫਿਤਰਤ ਸੀ ਕਿ ਜਦੋਂ ਵੀ ਕਦੇ ਸਕੂਲ ਵਿੱਚ 3-4 ਛੁੱਟੀਆਂ ਇਕੱਠੀਆਂ ਆਉਂਦੀਆਂ ਤਾਂ ਅੱਬੋ ਦੇ ਪਿੰਡ ਜਾਣ ਦਾ ਨਸ਼ਾ ਰੂਹ ਤੋਂ ਸਾਂਭਿਆ ਨਾ ਜਾਣਾ। ਗਰਮੀਆਂ ਦੀਆਂ 3 ਦਰਜਨ ਛੁੱਟੀਆਂ ਦਾ ਤਾਂ ਸਰੂਰ ਹੀ ਅਵੱਲਾ ਸੀ। ਜ਼ਿੰਦਗੀ ਦੇ ਅਤੀਤ ਦੀਆਂ ਤਹਿਆਂ 'ਚ ਦੱਬੇ ਉਹ ਰੰਗੀਨ ਦਿਨ ਮੈਨੂੰ ਕਦੇ ਨਾ ਭੁੱਲਦੇ ਜਦੋਂ ਰਮਣੀਕ ਹਥੌਤ ਖਿੱਤੇ ਦੀਆਂ ਨੀਮ ਪਹਾੜੀਆਂ ਦੀ ਕੁੱਖੋਂ ਨਿਕਲਦੇ ਚਾਂਦੀ ਰੰਗੇ ਚਸ਼ਮਿਆਂ 'ਚ ਅਸੀਂ ਲੰਮਾ ਲੰਮਾ ਸਮਾਂ ਤੈਰਦੇ ਰਹਿੰਦੇ। ਕਿੰਨੇ ਖੂਬਸੂਰਤ ਸਨ ਉਹ ਝਰਨੇ ਜੋ ਪਹਾੜੀਆਂ ਦੀ ਕੁੱਖੋਂ ਨਿਕਲਦੇ ਤੇ ਉਸ ਚਰਨ ਗੰਗਾ ਨਦੀ ਵਿੱਚ ਜਾ ਅਭੇਦ ਹੋ ਜਾਂਦੇ ਜੋ 12 ਮਹੀਨੇ ਵਗਦੀ ਰਹਿੰਦੀ। ਚਰਨ ਗੰਗਾ ਦੂਰ ਹਿਮਾਲਿਆ ਦੀ ਕੁੱਖੋਂ ਜਨਮਦੀ ਤੇ ਹਥੌਤ ਅੰਦਰ ਦਾਖਲ ਹੋ ਕੇ SYL ਤੇ ਭਾਖੜਾ ਨਹਿਰ ਨਾਲ ਕੁਝ ਵਿੱਥ ਤੱਕ ਨਾਲ ਨਾਲ ਚੱਲਦੀ ਤੇ ਇੱਕ ਥਾਂ ਆ ਕੇ ਵਿਛੜ ਜਾਂਦੀ। ਜਿਵੇਂ ਸੂਬੇ ਭਰ ਵਿੱਚ ਮਾਲਵਾ ਪੱਟੀ ਨਰਮੇ ਦੀ ਉਪਜ ਲਈ ਮਸ਼ਹੂਰ ਹੈ, ਇਸੇ ਤਰ੍ਹਾਂ ਹਥੌਤ ਉਦੋਂ ਦੇਸੀ ਮਾਹਾਂ ਦੀ ਪੈਦਾਵਾਰ ਲਈ ਨੰਬਰ 1 ਤੇ ਸੀ। ਬਾਜ਼ਾਰੀ ਮਾਹਾਂ ਦੇ ਮੁਕਾਬਲੇ ਹਥੌਤ ਦੇ ਦੇਸੀ ਮਾਹਾਂ ਦੇ ਸੁਆਦੀ ਜਲਵੇ ਦਾ ਜਵਾਬ ਕੋਈ ਨਹੀਂ ਸੀ। ਮੈਂ ਜਦੋਂ ਵੀ ਉੱਥੇ ਜਾਂਦਾ ਤਾਂ ਮੇਰੀ ਚਾਹਤ ਪੂਰਤੀ ਲਈ ਅੱਬੋ ਹਾਂਡੀ ਭਰ ਮਾਹਾਂ ਦੀ ਦਾਲ ਰਿੰਨ੍ਹ ਲੈਂਦੀ, ਜੋ ਨਾ ਤਾਂ ਕਈ ਕਈ ਦਿਨ ਮੁੱਕਦੀ ਤੇ ਨਾ ਹੀ ਖਾਧਿਆਂ ਰੂਹ ਭਰਦੀ। ਉਦੋਂ ਮੈਂ ਤੇ ਮੁੱਖੋ ਨਹਿਰ ਵਾਲੇ ਖੇਤਾਂ ਤੋਂ ਪੰਡਾਂ ਭਰ ਭਰ ਮਾਂਹ ਵੱਢ ਕੇ ਲਿਆਉਂਦੇ ਤੇ ਘਰ ਆ ਕੇ ਝਾੜਦੇ। ਕੇਵਲ ਮਾਂਹ ਹੀ ਨਹੀਂ, ਸਾਡੀ ਸਾਂਝੀ ਡਿਊਟੀ ਸੀ ਨਹਿਰ ਵਾਲੇ ਖੇਤਾਂ 'ਚੋਂ ਕਦੇ ਨਰਮਾ ਤੋੜਨ, ਕਦੇ ਪਸ਼ੂਆਂ ਨੂੰ ਚਾਰਾ ਵੱਢਣ ਅਤੇ ਉਹ ਚੀਕਣੀ ਤੇ ਲਾਲ ਮਿੱਟੀ ਖੁਰਪਿਆਂ ਨਾਲ ਖੋਦ ਕੇ ਲਿਆਉਣ ਦੀ, ਜਿਸ ਨਾਲ ਅੱਬੋ ਤੇ ਮੁੱਖੋ ਕੱਚੀਆਂ ਕੰਧਾਂ ਲਿਪਦੀਆਂ ਸਨ। ਪਿੰਡੋਂ ਕਈ ਮੀਲ ਦੂਰ ਘਰਾਟ ਵੀ ਸਨ ਜਿੱਥੋਂ ਪਸਾ ਕੇ ਆਟਾ ਅਸੀਂ ਸਿਰਾਂ ਤੇ ਚੁੱਕ ਲਿਆਉਂਦੇ ਸਾਂ। ਪਹੁ ਫਟਾਲੇ ਦੇ ਨਾਲ ਘਰੋਂ ਨਿਕਲ ਕੇ ਅਸੀਂ ਸੂਰਜ ਦੇ ਅਸਤ ਹੋਣ ਤੱਕ ਸਾਰਾ ਸਾਰਾ ਦਿਨ ਨਹਿਰ ਵਾਲੇ ਖੇਤਾਂ ਵਿੱਚੋਂ ਮਾਂਹ ਵੱਢਦਿਆਂ ਤੇ ਕਪਾਹ ਚੁਗਦਿਆਂ ਬਿਤਾ ਦਿੰਦੇ। ਉਦੋਂ ਮੁੱਖੋ ਹਮੇਸ਼ਾ ਹੀ ਇੱਕੋ ਗੀਤ ਗੁਣਗੁਣਾਉਂਦੀ ਹੈ, ਜਦ ਪੈਣ ਕਪਾਹੀਂ ਫੁੱਲ ਵੇ, ਸਾਨੂੰ ਉਹ ਰੁੱਤ ਲੈ ਦੇਈਂ ਮੁੱਲ ਵੇ ਧਰਮੀ ਬਾਬਲਾ। ਸਮੇਂ ਦੀ ਸਹਿਜ ਅਵਸਥਾ ਵਿੱਚ ਨਾ ਤਾਂ ਭੂਰਾ ਖਟਾਸ ਸੀ ਤੇ ਨਾ ਹੀ ਸਾਨੂੰ ਕੋਈ ਥਕੇਵਾਂ ਜਾਂ ਭੁੱਖ। ਮੁੱਖੋਂ ਹੁਰਾਂ ਦਾ ਗੁਰਬਤ ਗ੍ਰਸਤ ਪਰਿਵਾਰ ਆਰਥਿਕ ਪੱਖੋਂ ਕਮਜ਼ੋਰ ਪਰ ਰੂਹੋਂ ਅਮੀਰ ਸੀ। ਮੁੱਖੋ ਦੀ ਮਾਂ ਉਸਦੇ ਬਾਪੂ ਦੀ ਦਿਨ ਭਰ ਦੀ ਕਿਰਤ ਪਰਿਵਾਰਕ ਨਿਰਵਾਹ ਦੇ ਬਰਾਬਰ ਲਿਆਉਣ ਲਈ ਜ਼ਿਮੀਂਦਾਰਾਂ ਦੇ ਘਰ ਅੱਡ ਕਿਰਤ ਕਰਦੀ। ਸਾਲ ਭਰ ਦੀ ਮੁਸ਼ੱਕਤ ਹਾੜ੍ਹੀ ਸਾਉਣੀ ਕਦੇ ਕਣਕ ਤੇ ਕਦੇ ਮੱਕੀ ਬਣ ਸਾਲੀਂ ਛਮਾਹੀ ਕੱਚੇ ਕੋਠੇ ਆ ਪੈਂਦੀ।
ਅੱਬੋ ਦੇ ਖੇਤਾਂ ਦੇ ਮਾਂਹ ਉਹਨਾਂ ਦੇ ਘਰੋਂ ਕਦੇ ਨਾ ਮੁੱਕਦੇ। ਤਰਸਵਾਨ ਹੋਈ ਅੱਬੋ ਨੇ ਮੁੱਖੋ ਨੂੰ ਕੱਪੜੇ ਸਿਉਣ ਦੀ ਜੁਗਤ ਸਿਖਾ ਕੇ ਕਲਾ ਦੀ ਨਿਪੁੰਨ ਬਣਾਇਆ ਸੀ। ਅਸੀਂ ਉਸ ਨੂੰ ਕੱਪੜੇ ਸਿਉਣ ਲਈ ਇੱਕ ਮਸ਼ੀਨ ਵੀ ਲੈ ਕੇ ਦਿੱਤੀ, ਜਿਸ ਨੂੰ ਕਿਰਤੀ ਪਰਿਵਾਰ ਦੀ ਗੁਰਬਤ ਧੋਣ ਦਾ ਮੁੱਖੋ ਨੇ ਜ਼ਰੀਆ ਬਣਾਇਆ ਸੀ। ਉਹ ਕੋਟੀਆਂ ਤੇ ਸਵੈਟਰ ਬੁਣਨ ਦੀ ਮਹਾਰਤਮੰਦ ਸੀ ਤੇ ਉਸਨੇ ਅਨੇਕਾਂ ਰੀਝਾਂ ਗੁੰਦ ਕੇ ਇੱਕ ਸਵੈਟਰ ਖੁਦ ਬੁਣ ਕੇ ਮੈਨੂੰ ਵੀ ਦਿੱਤਾ ਸੀ। ਮੈਂ ਉਸ ਨੂੰ ਗੁਰਬਤ ਦੀ ਭੇਟਾ ਚੜ੍ਹੀ ਮੁੱਢਲੀ ਪੜ੍ਹਾਈ ਪ੍ਰਾਈਵੇਟ ਇਮਤਿਹਾਨ ਰਾਹੀਂ ਨੇਪਰੇ ਚਾੜ੍ਹਨ ਦੀ ਸਦਾ ਨਸੀਹਤ ਦਿੰਦਾ ਰਿਹਾ, ਪਰ ਉਹ ਮੁਨਕਰ ਹੁੰਦੀ ਰਹੀ। ਇਸ ਦੇ ਉਲਟ ਮੇਰੀ ਨੌਕਰੀ ਲਈ ਸਦਾ ਦੁਆਵਾਂ ਕਰਦੀ ਰਹੀ। ਉਸ ਦੀਆਂ ਇਬਾਦਤਾਂ ਨੂੰ ਬੂਰ ਪਿਆ ਤੇ ਮੈਂ ਇੰਡੀਅਨ ਆਰਮੀ ਵਿੱਚ ਭਰਤੀ ਹੋ ਗਿਆ। ਟ੍ਰੇਨਿੰਗ ਤੋਂ ਪਹਿਲਾਂ ਉਚੇਚੇ ਤੌਰ ਤੇ ਮੁੱਖੋ ਦਾ ਸੱਦਿਆ ਅੱਬੋ ਦੇ ਪਿੰਡ ਗਿਆ। ਉੱਥੇ ਉਸਨੇ ਮੇਰੀ ਨੌਕਰੀ ਲਈ ਸ਼ਹੀਦਾਂ ਦੇ ਸਥਾਨ ਤੇ ਅਰਦਾਸ ਕੀਤੀ ਸੀ। ਉਸਨੇ ਹਜ਼ਾਰਾਂ ਰੀਝਾਂ ਤੇ ਚਾਵਾਂ ਨਾਲ ਦੇਗ ਬਣਾਈ ਤੇ ਅਸੀਂ ਇਕੱਠਿਆਂ ਗੁਰੂ ਦਾ ਸ਼ੁਕਰਾਨਾ ਕੀਤਾ। ਮੁੱਖੋ ਨੇ ਮੇਰੇ ਭਵਿੱਖ ਦੀ ਸਲਾਮਤੀ ਲਈ ਦੁਆਵਾਂ ਕੀਤੀਆਂ। ਉਸ ਰਾਤ ਉਸਨੇ ਹਜ਼ਾਰਾਂ ਰੀਝਾਂ ਨਾਲ ਦੇਸੀ ਮਾਹਾਂ ਦੀ ਦਾਲ ਬਣਾਈ ਤੇ ਅਸੀਂ ਇਕੱਠਿਆਂ ਰੋਟੀ ਖਾਧੀ। ਦੇਰ ਰਾਤ ਤੱਕ ਅਸੀਂ ਗੱਲਾਂ ਕਰਦੇ ਰਹੇ। ਤੂੰ ਦੂਰ ਦੀ ਡਿਊਟੀ ਚੱਲਿਆ ਮਨਜੀਤ, ਵੇਖੀਂ ਮੇਰੇ ਹੱਥਾਂ ਦੀ ਦਾਲ ਦਾ ਸਵਾਦ ਹੀ ਨਾ ਭੁੱਲ ਬੈਠੀਂ। ਉਸਨੇ ਮੈਨੂੰ ਟਕੋਰ ਕੀਤੀ ਤਾਂ ਮੈਂ ਕਿਹਾ, ਤੂੰ ਸਵਾਦ ਭੁੱਲਣ ਦੀ ਗੱਲ ਕਰ ਰਹੀ ਹੈ? ਤੇਰੀ ਦਾਲ ਜਿਹਾ ਸਵਾਦ ਤਾਂ ਦੁਨੀਆ 'ਚ ਨਹੀਂ ਲੱਭਣਾ। ਤੂੰ ਕੱਲ੍ਹ ਚਲਾ ਜਾਏਗਾ? ਹਾਂ ਮੁੱਖੋ, ਪੌ ਫੁੱਟਦਿਆਂ ਹੀ ਨਿਕਲਣਾ ਮੇਰੀ ਮਜਬੂਰੀ ਹੈ। ਲੱਗਦਾ ਹੁਣ ਅਸੀਂ ਲੰਮੇ ਵਿਛੋੜੇ ਦੀ ਉਡੀਕ ਪਿੱਛੋਂ ਮਿਲਾਂਗੇ। ਕਹਿੰਦਿਆਂ ਮੁੱਖੋ ਦਾ ਗੱਚ ਭਰ ਆਇਆ। ਮੈਂ ਵੀ ਹੌਕਾ ਜਿਹਾ ਭਰ ਕੇ ਰਹਿ ਗਿਆ। ਕੋਈ ਖੌਫ ਸਾਨੂੰ ਦੋਵਾਂ ਨੂੰ ਅੰਦਰੋਂ ਅੰਦਰ ਭੋਰ ਰਿਹਾ ਸੀ। ਬਸਰੇ ਦੀ ਲਾਮ ਟੁੱਟ ਜੇ, ਮੈਂ ਰੰਡੀਓਂ ਸੁਹਾਗਣ ਹੋਵਾਂ। ਅੱਜ ਪਤਾ ਲੱਗਿਆ ਡਿਊਟੀ ਤੇ ਗਏ ਫੌਜੀਆਂ ਦੀਆਂ ਨਾਰਾਂ ਇਹ ਗੀਤ ਕਿਉਂ ਗਾਉਂਦੀਆਂ ਨੇ। ਮੁੱਖੋ ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦੀ ਰਹੀ। ਛੇਤੀ ਹੀ ਆਜ਼ਾਦ ਫਿਜ਼ਾਵਾਂ ਵਿੱਚ ਉਡਾਰੀਆਂ ਭਰਦੀ ਜ਼ਿੰਦਗੀ ਦੇ ਖੰਭ ਸਰਕਾਰੀ ਡਿਊਟੀ ਨੇ ਕੁਤਰ ਦਿੱਤੇ। ਸਮੇਂ ਨੇ ਜ਼ਿੰਦਗੀ ਦੇ ਵਹਿਣ ਦਾ ਮੁੱਢੋਂ ਨੱਕਾ ਵੱਢ ਦਿੱਤਾ। ਜ਼ਿੰਦਗੀ ਤਮਾਮ ਯਾਦਾਂ ਨੂੰ ਤਹਿਆਂ ਹੇਠ ਦੱਬ ਕੇ ਆਪਣੀ ਚਾਲੇ ਤੁਰ ਰਹੀ ਸੀ। ਡਿਊਟੀ ਦੌਰਾਨ ਇੱਕ ਦਿਨ ਮੁੱਖੋ ਦੇ ਵਿਆਹ ਦੀ ਮਿਲੀ ਖਬਰ ਨੇ ਜ਼ਿਹਨ ਵਿੱਚ ਸੁੱਤੀਆਂ ਅਣਗਿਣਤ ਯਾਦਾਂ ਨੂੰ ਅੱਲੇ ਜ਼ਖਮਾਂ ਵਾਂਗੂ ਰਿਸਣ ਲਾ ਦਿੱਤਾ। ਪੂਰੇ ਵਰ੍ਹੇ ਬਾਅਦ ਜਦੋਂ ਮੈਂ ਲੰਮੀ ਛੁੱਟੀ ਕੱਟਣ ਪਿੰਡ ਆਇਆ ਤਾਂ ਕਿ ਸ਼ਾਮ ਤੀਜ ਦੀਆਂ ਤੀਆਂ ਦੌਰਾਨ ਮੈਂ ਇਹ ਰੀਝ ਜ਼ਿਹਨ ਵਿੱਚ ਲੈ ਕੇ ਅੱਬੋ ਦੇ ਪਿੰਡ ਨੂੰ ਤੁਰ ਪਿਆ ਕਿ ਇਸ ਦਿਨ ਨਿਸ਼ਚਿਤ ਹੀ ਮੁੱਖੋ ਪੇਕੇ ਪਿੰਡ ਆਈ ਹੋਣੀ ਹੈ। ਮੈਂ ਸਮੁੱਚੀ ਵਾਟ ਤਸੱਵਰ 'ਚ ਉਸ ਦਾ ਸੂਹੇ ਸਾਲੂ ਹੇਠ ਕੱਜਿਆ ਸਜ ਪਿਆ ਚਿਹਰਾ ਨਿਹਾਰਦਾ ਦਿਨ ਦੇ ਢਲਦੇ ਵਹਾਅ ਨਾਲ ਅੱਬੋ ਦੇ ਪਿੰਡ ਜਾ ਪੁੱਜਿਆ। ਰਸਮੀ ਗੱਲਬਾਤ ਹੋਈ। ਉਪਰੰਤ ਮੈਂ ਅੱਬੋ ਨੂੰ ਪੁੱਛਿਆ, ਮੁੱਖੋ ਆਈ ਹੈ ਅੱਬੋ? ਪਰ ਅੱਬੋ ਮੇਰੇ ਸਵਾਲ ਦਾ ਜਵਾਬ ਦੇਣ ਦੀ ਥਾਂ ਖਾਮੋਸ਼ ਜਿਹੀ ਹੋ ਗਈ। ਮੇਰੀ ਉਤਸੁਕਤਾ ਹੋਰ ਵਧ ਗਈ। ਤੂੰ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਅੱਬੋ। ਮੈਂ ਕਿਹਾ, ਕੀ ਜਵਾਬ ਦਿਆਂ ਪੁੱਤਰਾ, ਮੁੱਖੋ ਆਈ ਨਹੀਂ, ਚਲੀ ਗਈ ਹੈ, ਸਾਨੂੰ ਸਭ ਨੂੰ ਛੱਡ ਕੇ ਤੇ ਸਾਰੀ ਦੁਨੀਆ ਛੱਡ ਕੇ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਬੇਸੁਰਤ ਹੋਇਆ ਮੈਂ ਮੰਜੇ ਤੇ ਡਿੱਗ ਪਿਆ, ਕਿਸੇ ਕੱਟੇ ਰੁੱਖ ਦੀ ਟਾਹਣੀ ਵਾਂਗ। ਉਹ ਹੁਣ ਤੱਕ ਤਾਂ ਮੇਰੇ ਖਿਆਲਾਂ ਵਿੱਚ ਸੀ, ਸੂਹਾ ਸੂਟ, ਸੂਹਾ ਸੰਧੂਰ ਅਤੇ ਸ਼ਗਨਾਂ ਦੇ ਸਾਲੂ ਹੇਠ ਕੱਜੀ। ਜਜ਼ਬਾਤੀ ਕਿਉਂ ਹੁੰਨਾ ਪੁੱਤਰਾ? ਨਾ ਤਾਂ ਸਾਰੇ ਖਿਆਲ ਸੱਚ ਹੁੰਦੇ ਨੇ ਤੇ ਨਾ ਹੀ ਮੌਤ ਦੀ ਖਬਰ ਝੂਠ।
ਵੀ ਉਹ ਮਾਤਾ ਨੇ ਤੇਰੀ ਤਕਦੀਰ 'ਚ ਨਾ ਤਾਂ ਮੁੱਖੋ ਦੇ ਸ਼ਗਨ ਵੇਖਣੇ ਲਿਖੇ ਸਨ ਤੇ ਨਾ ਜਨਾਜ਼ੇ ਦਾ ਮਾਤਮ। ਤੂੰ ਉਹਦੇ ਵਿਆਹ ਤੇ ਨਹੀਂ ਆਇਆ, ਉਹ ਤਾਂ ਤੇਰੇ ਹਿੱਸੇ ਦੇ ਸ਼ਿਕਵਿਆਂ ਦੀ ਗੰਢ ਆਪਦੇ ਨਾਲ ਹੀ ਲੈ ਗਈ। ਅੱਬੋ ਨੇ ਗੱਲ ਸਿਰੇ ਲਾ ਦਿੱਤੀ। ਮੈਂ ਰੁਦਨ ਕਰਦਾ ਰਿਹਾ। ਅੱਬੋ ਦੇ ਹੌਸਲੇ ਨਾਲ ਮਸਾਂ ਉੱਠਿਆ ਤੇ ਰਾਤ ਦੇ ਸੰਘਣੇ ਹੋਰੇ ਪਸਾਰ ਤੇ ਹਨੇਰੇ ਦੇ ਆਲਮ ਵਿੱਚ ਮੁੱਖੋ ਹੋਰਾਂ ਦੇ ਘਰ ਵੱਲ ਨੂੰ ਹੋ ਤੁਰਿਆ। ਕੱਚੀ ਮਮਟੀ ਤੇ ਦੀਵਾ ਜਗ ਰਿਹਾ ਸੀ। ਇਸੇ ਦੀਵੇ ਦੀ ਲੋਅ ਵਿੱਚ ਕਦੇ ਮੁੱਖੋ ਕਸੀਦੇ ਕੱਢਦੀ ਹੁੰਦੀ ਸੀ ਜਾਂ ਫਿਰ ਸਵੈਟਰ ਆਦਿ ਬੁਣਦੀ ਹੁੰਦੀ ਸੀ। ਅੱਜ ਦੀਵਾ ਉਦਾਸ ਸੀ, ਉਸ ਆਟੇ ਦੇ ਦੀਵੇ ਵਾਂਗ ਜੋ ਨਿਰਜਿੰਦ ਲੋਥਾਂ ਦੇ ਸਿਰਹਾਣੇ ਜਗਦਾ ਹੈ। ਜਗਦੇ ਦੀਵੇ ਦਾ ਚਾਨਣ ਪਰਿਵਾਰ ਦੇ ਨੈਣਾਂ ਚੋਂ ਚਮਕਦੇ ਹੰਝੂਆਂ ਦੀ ਇਬਾਰਤ ਬਿਆਨ ਰਿਹਾ ਸੀ। ਬਾਪੂ, ਮੁੱਖੋ ਉਸੇ ਕਪਾਹੀ ਫੁੱਲਾਂ ਦੀ ਖਿੜੀ ਰੁੱਤੇ ਹੀ ਤੋਰ ਦਿੱਤੀ, ਜਿਹੜੀ ਰੁੱਤ ਮੁੱਲ ਖਰੀਦਣ ਲਈ ਉਹ ਬਾਬਲ ਅੱਗੇ ਅਰਜ਼ੋਈਆਂ ਕਰਦੀ ਸੀ। ਮੈਂ ਬਾਪੂ ਦੇ ਗਲ ਲੱਗ ਭੁੱਬੀਂ ਰੋਇਆ। ਪੁੱਤਾ, ਘਰ ਦੀ ਗਰੀਬੀ ਨੇ ਭਰ ਉਮਰ ਕੰਡ ਸਿੱਧੀ ਨਹੀਂ ਹੋਣ ਦਿੱਤੀ, ਪਰ ਪੁੱਤਾਂ ਜਿਹੀ ਧੀ ਦੇ ਸਹਾਰੇ ਕਦੇ ਪਰਵਾਹ ਨਹੀਂ ਮਾਰੀ। ਅੱਜ ਉਸ ਦਾ ਇਕਲੌਤਾ ਪੁੱਤ ਤੋਂ ਬੁਰਾ ਵਿਛੋੜਾ ਮੇਰਾ ਲੱਕ ਤੋੜ ਗਿਆ। ਉਹ ਪੱਗ ਦੇ ਲੜ ਨਾਲ ਹੰਝੂ ਪੂੰਝ ਰਿਹਾ ਸੀ। ਮਾਂ ਅੱਡ ਰੁਦਨ ਕਰ ਰਹੀ ਸੀ। ਮੈਂ ਤਾਂ ਮੁੱਖੋ ਨੂੰ ਕਦੇ ਝੂਠੀ ਮੁੱਠੀ ਵੀ ਮਰਜਾਣੀ ਨਹੀਂ ਸੀ ਕਿਹਾ, ਪਰ ਰੱਬ ਜਾਣੇ ਕਿਉਂ। ਮੁੱਖੋ ਦੀ ਛੋਟੀ ਭੈਣ ਨਿੰਮੋ ਉਸ ਤੋਂ ਸਾਲ ਕੁ ਭਾਰੀ ਛੋਟੀ ਸੀ ਤੇ ਸਭ ਤੋਂ ਛੋਟਾ ਸੀ ਗੁਰਜੰਟ। ਉਹ ਵਾਰੋ-ਵਾਰ ਮੇਰੇ ਗਲ ਲੱਗ ਰੋਂਦੇ ਰਹੇ ਤੇ ਮੈਂ ਉਹਨਾਂ ਨੂੰ ਧੀਰਜ ਧਰਾਉਂਦਾ ਰਿਹਾ। ਵਕਤ ਸਭ ਨੂੰ ਜ਼ਖਮੀ ਕਰਕੇ ਤੁਰ ਗਿਆ। ਇਹ ਕਿਹੋ ਜਿਹਾ ਅਨੋਖਾ ਇਤਫਾਕ ਸੀ ਕਿ ਮੁੱਖੋ ਨੇ ਇੱਕ ਨੰਨ੍ਹੀ ਬੱਚੀ ਨੂੰ ਜਨਮ ਦਿੱਤਾ, ਪਰ ਖੁਦ ਮੌਤ ਦੇ ਆਗੋਸ਼ ਵਿੱਚ ਜਾ ਸੌਂ ਗਈ। ਕੁਝ ਲੋਕ ਇਸ ਦਾ ਦੋਸ਼ ਡਾਕਟਰਾਂ ਦੀ ਮੰਦੀ ਕਾਰਗੁਜ਼ਾਰੀ ਸਿਰ ਮੜ੍ਹਦੇ ਰਹੇ ਤੇ ਕੁਝ ਮੰਦੇ ਮੁਕੱਦਰਾਂ ਸਿਰ। ਨਵਜੰਮੀ ਬੱਚੀ ਨੂੰ ਪਲ-ਪਲ ਮਾਂ ਦੀ ਲੋੜ ਸੀ। ਸਮੇਂ ਨੇ ਇਤਫਾਕਨ ਇੱਥੇ ਵੀ ਅਜੀਬ ਮੁਆਜਜ਼ਾ ਵਿਖਾਇਆ ਤੇ ਮਾਪਿਆਂ ਨੇ ਉਸ ਮਲੂਕ ਜਿੰਦ ਦੇ ਪਾਲਣ ਪੋਸ਼ਣ ਵੱਸ ਮੁੱਖੋ ਦੀ ਥਾਂ ਨਿੰਮੋ ਨੂੰ ਚਾਰ ਲਾਵਾਂ ਦੇ ਕੇ ਉਸ ਦੇ ਪਤੀ ਦੇ ਲੜ ਲਾ ਕੇ ਤੋਰ ਦਿੱਤਾ। ਇੱਕ ਫਿਲਮ ਜਿਹਾ ਅਭੁੱਲ ਘਟਨਾਕ੍ਰਮ ਮੇਰੇ ਜ਼ਿਹਨ ਵਿੱਚ ਨਾਸੂਰ ਬਣ ਰਿਸਦਾ ਰਿਹਾ। ਇਸ ਦੀ ਪੀੜ ਨੂੰ ਸਮੇਟਣ ਦੀਆਂ ਮੈਂ ਲੱਖ ਕੋਸ਼ਿਸ਼ਾਂ ਕੀਤੀਆਂ, ਪਰ ਜਿੰਨਾ ਕੁ ਸਮੇਟਣ ਦੀ ਕੋਸ਼ਿਸ਼ ਕੀਤੀ ਉਸ ਵਿੱਚ ਓਨਾ ਹੀ ਇਜ਼ਾਫਾ ਹੁੰਦਾ ਗਿਆ। ਇਸ ਦੇ ਬਾਵਜੂਦ ਮੈਂ ਅੱਬੋ ਦੇ ਪਿੰਡ ਦਾ ਮੋਹ ਨਹੀਂ ਛੱਡਿਆ। ਇੱਕ ਸ਼ਾਮ ਅੱਬੋ ਦੇ ਘਰੋਂ ਵਿਲਕਦੀਆਂ ਰਿਸਦੀਆਂ ਯਾਦਾਂ ਨੂੰ ਧੀਰਜ ਦੀ ਗੰਢ ਮਾਰਨ ਲਈ ਮੈਂ ਮੁੱਖੋ ਹੋਰਾਂ ਦੇ ਘਰ ਵੱਲ ਹੋ ਤੁਰਿਆ। ਸਮੇਂ ਨਾਲ ਬੜਾ ਕੁਝ ਕਰਵਟ ਲੈ ਚੁੱਕਾ ਸੀ। ਮਿੱਟੀ ਦੀਆਂ ਕੱਚੀਆਂ ਕੰਧਾਂ ਵਾਲੇ ਢਾਰਿਆਂ ਦੀ ਥਾਂ ਪੱਕੀਆਂ ਕੋਠੀਆਂ ਬਣ ਚੁੱਕੀਆਂ ਸਨ। ਜਿੱਥੇ ਕਦੇ ਪੱਕੀ ਛੱਤ ਵਾਲਾ ਮਕਾਨ ਭਾਲਿਆਂ ਨਹੀਂ ਸੀ ਲੱਭਦਾ, ਉੱਥੇ ਕੱਖਾਂ ਦੀਆਂ ਕੁੱਲੀਆਂ ਦਾ ਸਰਨਾਮਾ ਮਿਟ ਚੁੱਕਾ ਸੀ। ਜਿਨ੍ਹਾਂ ਕੱਚੇ ਰਾਹਾਂ ਤੇ ਅਸੀਂ ਅਠਖੇਲੀਆਂ ਕਰਦੇ ਹੁੰਦੇ ਸਾਂ, ਉਹ ਰਾਹ ਵੀ ਇੰਟਰਲਾਕ ਟਾਈਲਾਂ ਨੇ ਖੂਬਸੂਰਤ ਬਣਾ ਦਿੱਤੇ ਸਨ। ਪਿੰਡ ਦੇ ਐਨ ਵਿਚਕਾਰ ਇੱਕ ਵੱਡਾ ਖੂਹ ਹੁੰਦਾ ਸੀ, ਜਿੱਥੇ ਕੁੜੀਆਂ ਤੇ ਔਰਤਾਂ ਪਾਣੀ ਭਰਦੀਆਂ ਹੁੰਦੀਆਂ ਸਨ ਤੇ ਲਾਗਲੀ ਫਰਸ਼ਨੁਮਾ ਥਾਂ ਤੇ ਕੱਪੜੇ ਧੋਂਦੀਆਂ ਸਨ।
ਪਰ ਅੱਜ ਵੀਰਾਨ ਪਈ ਥਾਂ ਤੇ ਪਰਿੰਦਾ ਵੀ ਪਰ ਨਹੀਂ ਸੀ ਮਾਰ ਰਿਹਾ। ਮੁੱਖੋ ਦੇ ਘਰ ਤੋਂ ਥੋੜ੍ਹੀ ਕੁ ਵਿੱਥ ਦੀ ਦੂਰੀ ਤੇ ਅੰਬਾਂ ਦਾ ਇੱਕ ਬਾਗ ਸੀ, ਜਿੱਥੇ ਕੁੜੀਆਂ ਚਰਖੇ ਕੱਤਦੀਆਂ ਤੇ ਕਸੀਦੇ ਕੱਢਦੀਆਂ ਸਨ। ਉਹ ਬਾਗ ਵੀ ਅੱਜ ਵੀਰਾਨ ਹੋ ਚੁੱਕਾ ਸੀ। ਮੁੱਖੋ ਹੋਰਾਂ ਦਾ ਘਰ ਵੀ ਵਕਤ ਦੇ ਆਧੁਨਿਕ ਰੰਗ ਵਿੱਚ ਰੰਗਿਆ ਗਿਆ ਸੀ। ਗੁਰਜੰਟ ਨੂੰ ਮਿਲੀ ਨੌਕਰੀ ਨਾਲ ਧੋਤੀ ਗਈ ਘਰ ਦੀ ਗੁਰਬਤ ਪ੍ਰਤੀ ਮੈਂ ਖੁਸ਼ ਵੀ ਸਾਂ, ਪਰ ਦਹਿਲੀਜ਼ ਲੰਘਦਿਆਂ ਹੀ ਮੁੱਖੋ ਦੀ ਯਾਦ ਵਿੱਚ ਉੱਠਦੀਆਂ ਪੀੜਾਂ ਇਸ ਖੁਸ਼ੀ ਨੂੰ ਰੂਹ ਦੇ ਨੇੜੇ ਵੀ ਨਾ ਫਟਕਣ ਦਿੰਦੀਆਂ। ਅੱਜ ਮੈਂ ਜਿਉਂ ਹੀ ਅੰਦਰ ਲੰਘਿਆ ਤਾਂ ਉਹ ਪੁਰਾਣੀ ਖਮੀਰ ਨਾ ਮਿਲੀ। ਸਾਹਮਣੇ ਇੱਕ ਮੁਟਿਆਰ ਕੁੜੀ ਪਲੰਘ ਤੇ ਬੈਠੀ ਸਮਾਰਟਫੋਨ ਤੇ ਮਸ਼ਰੂਫ ਸੀ। ਸ਼ਾਇਦ ਉਹ ਫੇਸਬੁੱਕ ਚਲਾ ਰਹੀ ਸੀ। ਉਸਨੇ ਮੈਨੂੰ ਵੇਖ ਕੇ ਮਾਮੂਲੀ ਸਿਰ ਝੁਕਾ ਕੇ ਬੁਲਾਇਆ ਅਤੇ ਮੁੜ ਆਪਣੇ ਧਿਆਨ ਵਿੱਚ ਖੁੱਭ ਗਈ। ਮੈਨੂੰ ਤੌਖਲਾ ਜਿਹਾ ਪਿਆ, ਜਿਵੇਂ ਵਰ੍ਹਿਆਂ ਬਾਅਦ ਮੁੱਖੋ ਮੁੜ ਆਈ ਹੋਵੇ। ਉਹੀ ਸੂਰਤ ਸੀਰਤ ਤੇ ਉਹੀ ਨੈਣ ਨਕਸ਼। ਮੈਂ ਲੰਮਾ ਸਮਾਂ ਸਕੂਨ ਭਰੀਆਂ ਨਜ਼ਰਾਂ ਨਾਲ ਉਸ ਕੁੜੀ ਵੱਲ ਵੇਖਦਾ ਰਿਹਾ। ਮੇਰੀ ਸਨਸਨੀ ਤੱਕ ਕੇ ਬੇਬੇ ਬੋਲੀ, ਐਵੇਂ ਹੈਰਾਨ ਨਾ ਹੋ ਮਨਜੀਤ, ਇਹ ਮੁੱਖੋ ਦੀ ਉਹੀ ਕੁੜੀ ਹੈ ਜਿਹਨੂੰ ਜੰਮਦਿਆਂ ਛੱਡ ਉਹ ਆਪ ਚਲੀ ਗਈ ਸੀ। ਵੇਖ ਲੈ, ਜਮਾਂ ਹੀ ਉਹਦੇ ਤੇ ਗਈ ਹੈ। ਬੇਟਾ, ਕੀ ਕਰਦੀ ਹੈ ਤੂੰ? BSc uncle. ਪਰ ਉਸ ਦਾ ਧਿਆਨ ਉਕਤ ਮੋਬਾਈਲ ਵਿੱਚ ਹੀ ਰਿਹਾ। ਮੈਂ ਲੰਮਾ ਸਮਾਂ ਉਸ ਤੋਂ ਉਸ ਦੀ ਪੜ੍ਹਾਈ ਬਾਰੇ ਤੇ ਹੋਰ ਸਵਾਲ ਪੁੱਛਦਾ ਰਿਹਾ, ਪਰ ਉਹ ਰਸਮੀ ਜਵਾਬਦੇਹੀ ਤੋਂ ਬਿਨਾਂ ਸੰਤੁਸ਼ਟੀਜਨਕ ਸੰਵਾਦ ਨਾ ਕਰ ਸਕੀ। ਝੱਲੀਏ, ਸੀਰਤ ਸੂਰਤ ਤਾਂ ਮੁੱਖੋ ਵਾਲੀ ਲੈ ਕੇ ਆਈ ਹੈ, ਪਰ ਉਸ ਦੀ ਹੰਸੂ ਹੰਸੂ ਕਰਦੀ ਫੁੱਲਾਂ ਵਾਂਗੂ ਖਿੜੀ ਫਿਤਰਤ ਕਿੱਥੇ ਹੈ? ਕਿੱਥੇ ਉਹਦੇ ਵੰਗਾਂ ਵਾਂਗ ਛਣਕਦੇ ਹਾਸੇ, ਜਿਨ੍ਹਾਂ ਨੂੰ ਸੁਣ ਕੇ ਇਸ ਕੱਚੇ ਘਰ ਦੀਆਂ ਕੰਧਾਂ ਵੀ ਝੂਮਣ ਲੱਗ ਜਾਂਦੀਆਂ ਸਨ? ਕੁੜੀ ਨੇ ਜਵਾਬ ਦੇਣਾ ਮੁਨਾਸਬ ਨਾ ਸਮਝਿਆ, ਜਦ ਕਿ ਮੈਂ ਉਸ ਨਾਲ ਲੰਮਾ ਸਮਾਂ ਗੱਲਾਂ ਕਰਨੀਆਂ ਚਾਹੁੰਦਾ ਸਾਂ। ਕਸੂਰ ਤੇਰਾ ਕੋਈ ਨਹੀਂ ਬੀਬਾ, ਮੋਬਾਈਲ ਨੇ ਇਨਸਾਨ ਦੀ ਖੁਸ਼ ਮਿਜਾਜ਼ ਜ਼ਿੰਦਗੀ ਹੀ ਖਾ ਲਈ ਹੈ, ਕਹਿ ਕੇ ਮੈਂ ਬਾਹਰ ਆ ਗਿਆ। ਰੂਹ ਜ਼ਖਮੀ ਸੀ। ਮੈਂ ਮੁੱਖੋ ਦੇ ਘਰੋਂ ਨਿਕਲ ਸਿੱਧਾ ਹੀ ਚਰਨ ਗੰਗਾ ਨਦੀ ਵੱਲ ਹੋ ਤੁਰਿਆ ਤੇ ਲੰਮਾ ਸਮਾਂ ਤਲਾਸ਼ਦਾ ਰਿਹਾ ਕੱਕੇ ਕੱਕੇ ਰੇਤੇ ਤੇ ਪਈਆਂ ਆਪਣੀਆਂ ਸਾਂਝੀਆਂ ਪੈੜਾਂ ਦੇ ਨਿਸ਼ਾਨ। ਵਕਤ ਦੀ ਹਨੇਰੀ ਨੇ ਇੱਥੇ ਵੀ ਸਭ ਕੁਝ ਨੇਸਤੋ ਨਾਬੂਦ ਕਰ ਦਿੱਤਾ ਸੀ। ਹੁਣ ਉੱਥੇ ਪਰਬਤਾਂ ਚੋਂ ਨਿਕਲਣ ਵਾਲੇ ਚਾਂਦੀ ਰੰਗੇ ਚਸ਼ਮੇ ਤੱਕ ਹੀ ਉਹਨਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਸੀ। ਚਰਨ ਗੰਗਾ ਦੇ ਪਾਣੀਆਂ ਦੇ ਵਹਾਅ ਵਿੱਚ ਉਹ ਨਖਰਾ ਤੇ ਮੜਕ ਤਾਂ ਕਿੱਥੋਂ ਲੱਭਣੀ ਸੀ, ਪਰ ਸੁੰਗੜ ਕੇ ਬਰਸਾਤੀ ਖੱਡ ਵਰਗੀ ਹੋਈ ਨਦੀ ਦਾ ਪਾਣੀ ਫੈਕਟਰੀਆਂ ਦੇ ਦੂਸ਼ਿਤ ਤੇ ਮਿਲਾਵਟੀ ਪਾਣੀ ਨੇ ਸੀਰੇ ਵਰਗਾ ਕਰ ਦਿੱਤਾ ਸੀ। ਮੈਂ ਸਹਿਜੇ ਉਸ ਪਾਣੀ ਨੂੰ ਪਾਰ ਕਰਕੇ ਉਹਨਾਂ ਖੇਤਾਂ ਵਿੱਚ ਪੁੱਜ ਗਿਆ ਜਿੱਥੇ ਅਸੀਂ ਕਦੇ ਮਾਂਹ ਵੱਢਦੇ ਤੇ ਨਰਮਾ ਚੁਗਦੇ ਹੁੰਦੇ ਸਾਂ। ਅੱਜ ਉਹਨਾਂ ਖੇਤਾਂ ਵਿੱਚ ਉਹਨਾਂ ਟੱਪਰੀਵਾਸ ਪ੍ਰਵਾਸੀ ਕਬੀਲਿਆਂ ਦੇ ਰੈਣ ਬਸੇਰੇ ਸਨ, ਜੋ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਕੇ ਸਬਜ਼ੀਆਂ ਦੀ ਕਾਸ਼ਤ ਕਰਦੇ ਸਨ। ਪੈਸੇ ਦੀ ਲਾਲਸਾ 'ਚ ਮੂੰਹ ਮੱਤੇ ਮਿਠਾਸ ਭਰੇ ਮਾਂਹਾਂ ਦੀ ਉਪਜ ਪਸਤ ਕਰਕੇ ਵਪਾਰਕ ਬਣਾਈ ਜ਼ਰਖੇਜ਼ ਮਿੱਟੀ ਦੀ ਇੱਕ ਲੱਪ ਨੂੰ ਮੈਂ ਸੀਨੇ ਲਾ ਕੇ ਰੂਹ ਭਰ ਭਰ ਰੋਇਆ। ਬੇਵਸ ਹੋਈ ਮੁਹੱਬਤ ਮੱਤੀ ਮਿੱਟੀ ਬੇਵਫਾ ਇਨਸਾਨੀਅਤ ਨੂੰ ਲਾਹਨਤਾਂ ਪਾਉਂਦੀ ਰਹੀ। ਉਹ ਧਰਤੀ ਤੇ ਰੂਹ ਨੂੰ ਲੋਰੀਆਂ ਦੇਣ ਵਾਲੀਆਂ ਫਸਲਾਂ ਕਿਧਰੇ ਨਾ ਦਿਸੀਆਂ। ਲੰਮਾ ਸਮਾਂ ਅਤੀਤ ਦੀਆਂ ਹੁਸੀਨ ਯਾਦਾਂ ਤੇ ਸੂਲਾਂ ਵਿੰਨ੍ਹੇ ਵਰਤਮਾਨ ਦਾ ਲੇਖਾ ਜੋਖਾ ਕਰਦਿਆਂ ਅੰਤ ਮੈਂ ਪਿੰਡ ਵੱਲ ਨੂੰ ਮੁੜ ਪਿਆ।
ਰਸਤੇ ਵਿੱਚ ਸੁਭਾਵਿਕ ਮਿਲੇ ਇੱਕ ਬਜ਼ੁਰਗ ਤੋਂ ਮੈਂ ਅਲੋਪ ਹੋ ਰਹੀ ਮਾਂਹਾਂ ਦੀ ਕਾਸ਼ਤ ਬਾਰੇ ਪੁੱਛਿਆ। ਉਸ ਦਾ ਜਵਾਬ ਸੀ, ਪੁੱਤਰਾ, ਹਥੌਤ ਦੀ ਧਰਤੀ ਤੇ ਹੁਣ ਕੋਈ ਮਾਂਹਾਂ ਦੀ ਕਾਸ਼ਤ ਨਹੀਂ ਕਰਦਾ। ਜੇ ਕੋਈ ਕਿਸਾਨ ਭੁੱਲ ਭੁਲੇਖੇ ਕਰੇ ਵੀ ਤਾਂ ਹੁਣ ਇਸ ਜ਼ਮੀਨ ਵਿੱਚ ਮਾਂਹਾਂ ਦੀ ਪੈਦਾਵਾਰ ਨਹੀਂ ਹੁੰਦੀ। ਹੱਥ ਦੀ ਹਥੇਲੀ ਜਿਹਾ ਖਿੱਤਾ ਹਥੌਤ, ਜਿਹਦੀਆਂ ਚੜ੍ਹਦੀਆਂ ਲਹਿੰਦੀਆਂ ਕੂਟਾਂ ਸ਼ਿਵਾਲਿਕ ਦੇ ਪਰਬਤਾਂ ਨਾਲ ਅੰਬਰਾਂ ਨੂੰ ਚੁੰਮਦੀਆਂ ਨੇ ਤੇ ਇਹਦਾ ਵਿਚਕਾਰਲਾ ਹਿੱਸਾ ਹਥੇਲੀ ਵਾਂਗ ਸਮਤਲ ਹੈ, ਜਿਹਦੇ ਤੇ ਇਨਸਾਨ ਦੇ ਮੁਕੱਦਰਾਂ ਦੀਆਂ ਲਕੀਰਾਂ ਵਾਂਗੂ ਨਹਿਰਾਂ, ਦਰਿਆ ਤੇ ਪਾਣੀ ਵਹਿੰਦੇ ਨੇ। ਸਵਾਰਥੀ ਇਨਸਾਨ ਨੇ ਦਰਿਆਵਾਂ ਦਾ ਸੀਨਾ ਚੀਰ ਕੇ ਆਪਣੇ ਮੁਕੱਦਰ ਖੁਦ ਵਿਗਾੜ ਲਏ ਨੇ। ਚਸ਼ਮੇ ਸੁੱਕ ਗਏ ਨੇ, ਚਰਨ ਗੰਗਾ ਸੁੱਕਣ ਤੇ ਆਈ ਹੈ। ਇੱਥੇ ਇਕੱਲੇ ਮਾਂਹ ਹੀ ਨਹੀਂ ਮੁੱਕੇ, ਹਾਲਾਤ ਇਹੋ ਰਹੇ ਤਾਂ ਇੱਕ ਦਿਨ ਹਥੌਤ ਹੀ ਮੁੱਕ ਜਾਏਗਾ। ਫਿਰ ਤੂੰ ਜਾਣਦਾ ਹੀ ਹੈ ਨਾ, ਆਪਣਾ ਹੱਥ ਆਪ ਵੱਢਣ ਵਾਲੇ ਇਨਸਾਨ ਦਾ ਕੀ ਹਸ਼ਰ ਹੁੰਦਾ। ਤੂੰ ਇਹ ਵੀ ਜਾਣਦਾ ਹੋਵੇਂਗਾ ਕਿ ਕੁਦਰਤ ਨਾਲ ਕੀਤੀ ਛੇੜਛਾੜ ਇਨਸਾਨ ਨੂੰ ਕਿਹੜੇ ਭਾਅ ਪੈਂਦੀ ਹੈ। ਕਹਿੰਦਿਆਂ ਕਹਿੰਦਿਆਂ ਉਹ ਬਜ਼ੁਰਗ ਆਪਣੇ ਰਾਹ ਤੁਰ ਪਿਆ। ਮੈਂ ਹੌਂਕਾ ਭਰ ਕੇ ਰਹਿ ਗਿਆ। ਜ਼ਹਿਰੀਲੀ ਜ਼ਮੀਨ ਵਿੱਚ ਮੁਹੱਬਤੀ ਮਾਂਹ ਅਤੇ ਜ਼ਾਲਮ ਜ਼ਮਾਨੇ 'ਚ ਮੁਹੱਬਤਾਂ ਦੇ ਫੁੱਲ ਕਿੱਥੋਂ ਉਗਣੇ ਨੇ ਮੁੱਖੋ? ਹਥੌਤ ਦੀ ਧਰਤੀ ਤੋਂ ਮੁਹੱਬਤੀ ਮਾਂਹਾਂ ਦੀ ਕਾਸ਼ਤ ਤਾਂ ਤੂੰ ਜਾਣ ਲੱਗੀ ਆਪਣੇ ਨਾਲ ਹੀ ਲੈ ਗਈ ਐ। ਵਸਲ ਦੀ ਅੰਤਮ ਸ਼ਾਮ ਜਿਹੜੀ ਦਾਲ ਨੂੰ ਤੂੰ ਮੈਨੂੰ ਹੱਥੀਂ ਰਿੰਨ੍ਹ ਖਵਾਈ ਸੀ, ਉਹਦਾ ਸਵਾਦ ਅੱਜ ਵੀ ਕੁਸੈਲੀ ਜ਼ਿੰਦਗੀ ਦੀਆਂ ਰਗਾਂ 'ਚ ਖੌਲ ਰਿਹਾ। ਉਦੋਂ ਮੁੱਖ ਤੇ ਕੱਕੀ ਕੱਕੀ ਲੋਈ ਫੁੱਟ ਰਹੀ ਸੀ। ਅੱਜ ਦਾੜ੍ਹੀ ਅੱਧਿਓਂ ਵੱਧ ਚਿੱਟੀ ਹੋ ਗਈ ਹੈ। ਤੇਰਾ ਤੋਰਿਆ ਆਰਮੀ ਵਿੱਚ ਰੰਗਰੂਟ ਬਣ ਗਿਆ ਸਾਂ, ਅੱਜ ਸੂਬੇਦਾਰ ਰਿਟਾਇਰ ਹੋ ਕੇ ਆਇਆ ਹਾਂ। ਤਾਂਘਾਂ ਅਜੇ ਵੀ ਤੀਬਰ ਨੇ, ਪਰ ਮਤਵਾਲੀ ਰੁੱਤ ਦੇ ਗਏ ਗੁਜ਼ਰੇ ਦਿਨ ਮੈਂ ਕਿੱਥੋਂ ਲੱਭ ਲਿਆਵਾਂ? ਤੇਰੀ ਪਾਨ ਦੀ ਬੇਗੀ ਵਰਗੀ ਚੁਲਬੁਲੀ ਜਿੰਦ ਨੂੰ ਨਾ ਵਕਤ ਮੌਤ ਦਾ ਯੱਕਾ ਮਾਰ ਸੀਪ ਲਗਾਉਂਦਾ ਤੇ ਨਾ ਹੀ ਤੇਰੀਆਂ ਯਾਦਾਂ ਜੋਕਰਾਂ ਵਾਂਗ ਮੇਰਾ ਮਜ਼ਾਕ ਉਡਾਉਂਦੀਆਂ। ਤੇਰਾ ਰੀਝਾਂ ਗੁੰਦ ਗੁੰਦ ਬੁਣ ਕੇ ਦਿੱਤਾ ਸਵੈਟਰ ਮੈਂ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਹੈ। ਕੌਣ ਜਾਣੇ ਉਸ ਦਾ ਟਰੰਕ ਵਿੱਚ ਪਏ ਦਾ ਵੀ ਮੇਰੀ ਜਿੰਦ ਨੂੰ ਕਿੰਨਾ ਰੂਹਾਨੀ ਨਿੱਘ ਹੈ। ਧੰਨਵਾਦ।